ਹਾਂਜੀ, ਜਦੋਂ 71 ਦੀ ਲੜਾਈ ਹੋਈ ਹੈ, ਸਾਡੇ ਸਰਦਾਰ ਜੀ ਛੁੱਟੀ ਆਏ ਹੋਏ ਸੀਗੇ। ਇੱਕ ਹਫ਼ਤਾ ਹੋ ਗਈ ਸੀ ਆਇਆਂ ਨੂੰ। ਉਦੋਂ ਪਿੱਛੋਂ ਤਾਰ ਆ ਗਈ। ਉਸੇ ਟਾਈਮ ਉਹਨਾਂ ਨੇ ਆਪਦਾ ਬਿਸਤਰਾ ਚੱਕਿਆ ਤੇ ਚਲੇ ਗਏ ਆ। ਮਾਹੌਲ ਤਾਂ ਤੁਹਾਨੂੰ ਪਤਾ ਹੀ ਆ ਫਿਰ, ਜੋ ਮਾਹੌਲ ਤਾਂ ਹੋ ਜਾਏ, ਰੋਣਾ ਪਿੱਟਣਾ ਪੈ ਜਾਂਦਾ ਸੀ, ਜਿੱਥੇ ਪਤਾ ਲੱਗ ਜਾਂਦਾ ਸੀ ਵੀ ਇਹ ਹੀ ਨਹੀਂ ਆ। ਹੋਰ ਕੋਈ ਕਿਸੇ ਦੀ ਮਦਦ ਨਹੀਂ ਸੀ ਕਰਦਾ ਇਸ ਵੇਲੇ ਤਾਂ। ਮੈਂ ਨਾਲ ਗਈ, ਫੌਜੀ ਸੀ ਸਾਡੇ ਘਰ ਦੇ।
ਅੱਛਾ ਜੀ।
ਮੈਂ ਫਿਰੋਜ਼ਪੁਰ ਨਾਲ ਗਈ ਹੋਈ ਸੀ ਜਦੋਂ ਬੰਬਬਾਰੀ ਹੋਈ ਹੈ ਕਿਲ੍ਹੇ ਦੇ ਉੱਤੇ। ਹਾਂਜੀ ਸਰ, ਸੁੱਤਿਆਂ ਪਿਆਂ ਤੇ ਬੰਬਬਾਰੀ ਹੋਣੀ ਲੱਗ ਗਈ ਹੈ, ਜਹਾਜ਼ ਘੁੰਮਣੇ ਸ਼ੁਰੂ ਹੋ ਗਏ ਆ। ਉਸ ਟਾਈਮ ਅਸੀਂ ਫਿਰ ਜਿੰਨੀਆਂ ਫੈਮਲੀਆਂ ਸੀਗੀਆਂ, ਫੈਮਲੀਆਂ ਨੂੰ ਮੋਗੇ ਤੱਕ ਛੱਡ ਕੇ ਗਏ। ਪੂਰੀ ਗਾਰਡ ਨਾਲ ਆਈ ਸੀ। ਉੱਥੋਂ ਆ ਕੇ ਫਿਰ ਜਿਹੜਾ ਜਿਹੜਾ ਪਿੰਡਾਂ 'ਚ ਜਾਣਾ ਸੀਗਾ, ਉਹਨਾਂ ਉਹਨਾਂ ਪਿੰਡਾਂ ਵਿੱਚ ਨਾ ਦੋ ਫੌਜੀ ਨਾਲ ਗਏ ਹਰੇਕ ਦੇ, ਉਹਨਾਂ ਨੂੰ ਘਰੇ ਪਹੁੰਚਾ ਕੇ ਆਏ। ਅਸੀਂ ਪਾਕਿਸਤਾਨ ਦੇ ਵਿੱਚੋਂ ਗੱਡੇ ਦੇ ਉੱਤੇ ਸਮਾਨ ਲੱਦ ਲਿਆ ਆਪਣਾ। ਰਾਹ ਦੇ ਵਿੱਚ ਜਦੋਂ ਅਸੀਂ ਤੁਰੇ ਆਉਂਦੇ ਹਾਂ ਤੇ ਕਾਫਲੇ ਆ ਗਏ। ਕਾਫਲੇ ਆ ਗਏ, ਅਸੀਂ, ਭਰਾ ਮੇਰਾ ਬਿਮਾਰ ਸੀ, ਛੱਡ ਕੇ ਭੱਜ ਗਏ। ਮੇਰਾ ਭਰਾ ਦੀ ਉੱਚੀ ਉੱਚੀ ਚੀਕਾਂ ਮਾਰਨ ਲੱਗ ਗਿਆ ਵੀ ਮੈਨੂੰ ਤੁਸੀਂ ਇੱਥੇ ਛੱਡ ਕੇ ਭੱਜ ਚੱਲੇ ਹੁਣ। ਤੇ ਅਸੀਂ ਆਂਦੇ ਭੱਜ ਗਏ। ਜਦੋਂ ਫੈਕਟਰੀਆਂ ਚੱਲਣਗੀਆਂ ਤਾਂ ਬੱਚੇ ਕੰਮ ਕਰਨਗੇ। ਮਹਿੰਗਾਈ ਵਧੀ ਜਾਂਦੀ, ਮਹਿੰਗਾਈ ਤਾਂ ਵੱਧ ਗਈ ਆ। ਸਿਲੰਡਰ ਅੱਜ ਹੀ 950 ਦਾ ਹੋ ਗਿਆ। ਸਾਡੇ ਪਿੰਡ ਦੇ ਵਿੱਚੋਂ, ਲੋਹਗੜ੍ਹ ਪਿੰਡ ਦੇ ਵਿੱਚ ਰਹਿੰਦਾ ਸੀ ਸਰਦਾਰ ਰਤਨ ਸਿੰਘ, ਉਹਨਾਂ ਨੂੰ ਸਰਕਾਰੀ ਰਾਈਫਲ ਮਿਲੀ ਹੋਈ ਸੀਗੀ। ਉਹ ਫਿਰ ਉੱਥੇ ਪਹੁੰਚ ਗਿਆ। ਜਦੋਂ ਗੋਲੀਆਂ ਚੱਲਣ ਲੱਗ ਗਈਆਂ ਤੇ ਉਹ ਤਾਂ ਨਿਹੰਗ ਤਾਂ, ਉਹ ਤਾਂ ਭੱਜ ਗਏ, ਕੁਛ ਮਾਰੇ ਵੀ ਗਏ, ਕੁਛ ਭੱਜ ਵੀ ਗਏ। ਫਿਰ ਉਹ ਕਿਰਪਾਨਾਂ ਤੇ ਬਰਛਿਆਂ ਨਾਲ ਲੜਾਈਆਂ ਹੋਈਆਂ। ਆਪ ਛੱਡ ਕੇ ਭੱਜਣ ਭੱਜਣ ਲੱਗੇ ਤੇ ਮੇਰੇ ਭਰਾ ਨੇ ਪ੍ਰਾਣ ਛੱਡ ਦਿੱਤੇ। ਹਾਂਜੀ, ਫਿਰ ਆਂਦੇ ਅਸੀਂ ਆਸੇ ਪਾਸੇ ਭੱਜ ਗਏ। ਜਦੋਂ ਫੇਰ ਲੰਘ ਗਏ ਆ, ਫਿਰ ਆਂਦੇ ਅਸੀਂ ਉੱਥੇ ਵੀ ਕੱਖ ਫੂਸ ਇਕੱਠੇ ਕਰਕੇ ਉੱਥੇ ਅੱਗ ਲਾ ਕੇ ਉਵੇਂ ਤੁਰ ਆਏ। ਹਾਂਜੀ, ਉਹਨਾਂ ਨੇ ਵੀ ਉਹ ਦਿਨ ਸਾਨੂੰ ਭੁੱਲ ਨਹੀਂ ਸਕਦੇ ਹੈਗੇ। ਉਹ ਸਾਡੇ ਨਾਲ ਫੌਜ 'ਚ ਰਹਿੰਦੇ ਹੁੰਦੇ ਸੀ ਤੇ ਬੱਚਿਆਂ ਨੂੰ ਸਾਂਭਦੀ ਰਹੀ ਹਾਂ, ਮਾਂ ਬਾਪ ਨੂੰ ਵੀ ਸਾਂਭਦੀ ਰਹੀ ਹਾਂ ਤੇ ਨਹੀਂ ਕਿਸੇ ਨੂੰ ਦੁੱਖ ਨਹੀਂ ਆਉਣ ਦਿੱਤਾ। ਤੇ ਉੱਥੋਂ 7 ਮਹੀਨਿਆਂ ਬਾਅਦ ਆਏ ਸੀਗੇ।
ਜੰਗ ਤੋਂ?
ਜੰਗ ਤੋਂ, ਹਾਂਜੀ।
ਅੱਛਾ, ਇੰਨੀ ਦੇਰ ਜੰਗ ਚੱਲਦੀ ਰਹੀ?
ਹਾਂਜੀ। ਮੇਰਾ ਭਰਾ ਦੀ ਉੱਚੀ ਉੱਚੀ ਚੀਕਾਂ ਮਾਰਨ ਲੱਗ ਗਿਆ ਵੀ ਮੈਨੂੰ ਤੁਸੀਂ ਇੱਥੇ ਛੱਡ ਕੇ ਭੱਜ ਚੱਲੇ ਹੁਣ। ਤੇ ਅਸੀਂ ਆਂਦੇ ਭੱਜ ਗਏ। ਜਦੋਂ ਫਿਰ ਉਹ ਕਾਫਲਾ ਲੰਘ ਗਿਆ, ਅਸੀਂ ਫੇਰ ਪਹੁੰਚ ਗਏ ਆਪਦੇ ਭਰਾ ਦੇ ਕੋਲ। ਹਾਂਜੀ, ਇਹ 65 ਵਾਲੀ ਅੱਖੀਂ ਦੇਖੀ ਆ ਜੋ ਬੰਬਾਰੀ ਬਾਈ ਜੋ ਸਾਨੂੰ ਛੱਡ ਕੇ। ਮੇਰੇ ਵੱਡੀ ਬੇਟੀ ਮੇਰੀ ਆਪਣੇ ਕਿਰਨ ਦੀ ਭੂਆ ਜੀ ਹੈ ਤੇ ਉਹ 2.5 ਸਾਲ ਦੇ ਸੀਗੇ ਤੇ ਇਹਦਾ ਡੈਡੀ 6 ਮਹੀਨੇ ਦਾ ਸੀ 65 ਦੀ ਲੜਾਈ ਵੇਲੇ। ਤੇ ਸਾਨੂੰ ਹੀ ਪਤਾ।
3 ਮਹੀਨੇ ਤੋਂ ਬਾਅਦ ਦੇ ਵਿੱਚ ਫਿਰ ਇਹਨਾਂ ਦਾ ਇੱਕ ਚਿੱਠੀ ਆਈ ਸਾਨੂੰ ਵੀ ਅਸੀਂ ਬਾਰਡਰ 'ਤੇ ਹਾਂ ਅਤੇ ਠੀਕ ਠਾਕ ਹੈਗੇ ਹਾਂ। ਫਿਰ ਸਾਡੇ ਜਾਨ ਪਈ, ਸਾਡਾ ਸਾਰਾ ਟੱਬਰ ਆਏ ਰੋ ਰਿਹਾ ਸੀਗਾ ਵੀ ਹੈ ਨਹੀਂ ਗੇ। ਇੰਨੀ ਜੰ//ਗ ਹੁੰਦੀ ਸੀ ਕਿ ਉਹ ਰੇਡੀਓ ਹੁੰਦੇ ਸੀ ਉਦੋਂ, ਰੇਡੀਓ ਵਿੱਚ ਸੁਣਦੇ ਰਹਿੰਦੇ। ਗੁਰਦੁਆਰਿਆਂ ਦੇ ਵਿੱਚ ਅਲੌਸਮੈਂਟ ਹੁੰਦੀ ਸੀ ਉਦੋਂ, ਗੁਰਦੁਆਰਿਆਂ 'ਚ ਸਾਰਿਆਂ 'ਚ ਹੁੰਦੀ ਸੀ ਅਲੌਸਮੈਂਟ ਵੀ ਆਪਣੀਆਂ ਬੱਤੀਆਂ ਬੰਦ ਰੱਖੋ, ਬਾਹਰ ਨਾ ਨਿਕਲੋ, ਇਕੱਠੇ ਹੋ ਕੇ ਨਾ ਖੜੋ ਕਿਤੇ। ਜਿੱਦਣ ਜੰ//ਗ ਸ਼ੁਰੂ ਹੋਈ ਹੈ ਨਾ, ਉਸ ਦਿਨ ਮੈਨੂੰ ਤਾਂ ਬਸ ਇਸ ਤਰ੍ਹਾਂ ਹੋ ਗਿਆ ਸੀਗਾ ਵੀ ਉਹ ਟਾਈਮ ਆ ਗਿਆ ਜੋ 65 ਵਾਲਾ।
ਉਹੀ ਪੁਰਾਣੀਆਂ ਗੱਲਾਂ ਯਾਦ ਆ ਗਈਆਂ ਤੁਹਾਨੂੰ।
ਪੁਰਾਣੀ ਗੱਲਾਂ ਯਾਦ ਆ ਗਈਆਂ, ਬਹੁਤ ਮਨ ਖਰਾਬ ਹੋਇਆ ਉਸ ਦਿਨ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਨੂੰ ਲੈ ਕੇ ਬਹੁਤ ਸਾਰੇ ਲੋਕ ਗੱਲਾਂ ਕਰ ਰਹੇ ਸੀਗੇ ਵੀ ਯੁੱਧ ਲੱਗਣਾ ਚਾਹੀਦਾ ਹੈ, ਪਰ ਯੁੱਧ ਦਾ ਸੰਤਾਪ ਝੇਲ ਚੁੱਕੇ ਲੋਕਾਂ ਤੋਂ ਪੁੱਛੋ ਵੀ ਯੁੱਧ ਦੇ ਕੀ ਨੁਕਸਾਨ ਹੁੰਦੇ ਹਨ। ਆਪਾਂ ਛੋਟਾ ਜਿਹਾ, ਚਲੋ ਠੀਕ ਹੈ, ਅੱਤਵਾਦ ਦੇ ਉੱਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ, ਆਤੰਕਵਾਦੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰ ਯੁੱਧ ਦੇ ਬੜੇ ਨੁਕਸਾਨ ਨੇ। ਬਹੁਤ ਹੀ ਘਰ ਬੇਘਰ ਹੋ ਗਏ ਲੋਕ, ਬੜੀਆਂ ਹੀ ਬੱਚੇ ਜਿਹੜੇ ਯਤੀਮ ਹੋ ਗਏ, ਬਹੁਤ ਹੀ ਮਹਿਲਾਵਾਂ ਜਿਹੜੀਆਂ ਉਹ ਵਿਧਵਾ ਹੋ ਗਈਆਂ, ਬਹੁਤ ਹੀ ਜਿਹੜੇ ਲੋਕ ਸੀਗੇ ਉਹ ਉੱਜੜ ਕੇ ਇੱਧਰ ਉੱਧਰ ਜਿਹੜੇ ਵਸ ਗਏ। ਸੋ ਆਪਣੇ ਸਰੀਰ ਦੇ ਉੱਤੇ ਜਿਨ੍ਹਾਂ ਨੇ ਸੰਤਾਪ ਝੇਲਿਆ, ਜਿਨ੍ਹਾਂ ਨੇ ਜੰਗਾਂ ਦੇਖੀਆਂ, ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਅੱਜ ਇੱਕ ਮਾਤਾ ਜੀ ਮੌਜੂਦ ਨੇ ਜੋ ਕਿ 1965 ਦੀ ਲੜਾਈ ਦੇ ਵਿੱਚ ਬੇਸ਼ੱਕ ਉਹ ਛੋਟੇ ਸੀਗੇ, ਪਰ ਉਹਨਾਂ ਨੇ ਆਪਣੀ ਅੱਖੀ ਇਹ ਜੰਗ ਦੇਖੀ ਹੈ। ਥੋੜ੍ਹਾ ਥੋੜ੍ਹਾ ਕੁਛ ਉਹਨਾਂ ਨੂੰ ਯਾਦ ਹੈ, ਬਾਕੀ ਗੱਲਾਂ ਇਹਨਾਂ ਦੇ ਜਿਹੜੇ ਮੰਮੀ ਡੈਡੀ ਨੇ ਉਹਨਾਂ ਨੇ ਦੱਸੀਆਂ ਸੀਗੀਆਂ ਤੇ ਗੱਲਬਾਤ ਕਰ ਲੈਂਦੇ ਅੱਜ ਮਾਤਾ ਜੀ ਨਾਲ। ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਸੀਬ ਕੌਰ ਹੈ ਜੀ।
ਤੇ ਮਾਤਾ ਜੀ, ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ ਉਮਰ ਜੀ 83 ਸਾਲ ਹੈ।
ਅੱਛਾ, ਤੇ ਤੁਸੀਂ ਇਹ ਦੱਸੋ ਵੀ 1965 ਦੀ ਜੰਗ ਤੁਸੀਂ ਕਿਹਾ ਵੀ ਮੈਂ ਛੋਟੀ ਜਿਹੀ ਹੁੰਦੀ ਸੀ ਦੇਖੀ ਹੈ।
1965 ਤੋਂ ਪਹਿਲਾਂ ਜਿਹੜੀ ਪਾਕਿਸਤਾਨ ਦੀ ਹੋਈ ਹੈ, ਉਹ ਵੀ ਉਹ ਥੋੜ੍ਹੀ ਥੋੜ੍ਹੀ ਦੇਖੀ ਹੈ।
ਅੱਛਾ ਜੀ।
ਜਿਹੜੀ 1965 ਦੀ ਹੈ, ਉਹ ਤਾਂ ਮੈਂ ਖੁਦ ਦੇਖੀ। ਅਸੀਂ ਫਿਰੋਜ਼ਪੁਰ ਸੀਗੇ ਉਸ ਟਾਈਮ।
ਅੱਛਾ, ਉਦੋਂ ਕਿੰਨੀ ਉਮਰ ਸੀ ਮਾਤਾ ਜੀ?
ਉਦੋਂ ਮੇਰੀ ਉਮਰ ਸੀਗੀ 23 ਸਾਲ ਦੀ।
ਅੱਛਾ, ਉਦੋਂ ਤੁਹਾਨੂੰ ਫਿਰ ਕਾਫੀ ਕੁਝ ਪਤਾ।
ਵਿਆਹੀ ਹੋਈ ਸੀਗੀ, ਮੈਂ ਨਾਲ ਗਈ, ਫੌਜੀ ਸੀ ਸਾਡੇ ਘਰ ਦੇ।
ਅੱਛਾ ਜੀ।
ਮੈਂ ਫਿਰੋਜ਼ਪੁਰ ਨਾਲ ਗਈ ਹੋਈ ਸੀ ਜਦੋਂ ਬੰਬਬਾਰੀ ਹੋਈ ਹੈ ਕਿਲ੍ਹੇ ਦੇ ਉੱਤੇ।
ਹਾਂਜੀ ਹਾਂਜੀ।
ਹਾਂਜੀ ਸਰ, ਸੁੱਤਿਆਂ ਪਿਆਂ 'ਤੇ ਬੰਬਾਰੀ ਹੋਣੀ ਲੱਗ ਗਈ ਹੈ, ਜਹਾਜ਼ ਘੁੰਮਣੇ ਸ਼ੁਰੂ ਹੋ ਗਏ ਆ।
ਅੱਛਾ।
ਉਸ ਟਾਈਮ ਅਸੀਂ ਫਿਰ ਜਿੰਨੀਆਂ ਫੈਮਲੀਆਂ ਸੀਗੀਆਂ ਸਾਰੀਆਂ ਨੂੰ ਮਿਲਟਰੀ ਵਾਲਿਆਂ ਨੇ ਆਪਣੀਆਂ ਗੱਡੀਆਂ ਵਿੱਚ ਬਿਠਾ ਕੇ ਫੈਮਲੀਆਂ ਨੂੰ ਮੋਗੇ ਤੱਕ ਛੱਡ ਕੇ ਗਏ। ਪੂਰੀ ਗਾਰਡ ਨਾਲ ਆਈ ਸੀਗੀ।
ਅੱਛਾ ਜੀ।
ਉੱਥੋਂ ਆ ਕੇ ਫਿਰ ਜਿਹੜਾ ਜਿਹੜਾ ਪਿੰਡਾਂ 'ਚ ਜਾਣਾ ਸੀਗਾ, ਉਹਨਾਂ ਪਿੰਡਾਂ ਵਿੱਚ ਨਾ ਦੋ ਫੌਜੀ ਨਾਲ ਗਏ ਹਰੇਕ ਦੇ, ਉਹਨਾਂ ਨੂੰ ਘਰੇ ਪਹੁੰਚਾ ਕੇ ਆਏ।
ਅੱਛਾ ਜੀ। ਤੇ ਮਾਤਾ ਜੀ, ਫਿਰ ਉਹਨਾਂ ਦਿਨਾਂ ਦੇ ਵਿੱਚ ਬੜੀ ਫਿਰ ਹੋਏ ਹੋਣੇ, ਜ਼ਖਮੀ ਵੀ ਹੋਏ ਹੋਣੇ, ਕੁਝ ਲੋਕ ਮਰੇ ਵੀ ਹੋਣੇ ਆ, ਬਹੁਤ ਉੱਜੜ ਵੀ ਗਏ ਹੋਣੇ ਲੋਕ।
ਹਾਂਜੀ, ਬਹੁਤ ਉੱਜੜੇ, ਉਦੋਂ ਤਾਂ ਲੋਕ ਬਹੁਤ ਜ਼ਿਆਦਾ ਉੱਜੜੇ ਆ, ਅਸੀਂ ਅੱਖੀਂ ਦੇਖੇ ਆ। ਸਾਨੂੰ ਤਾਂ ਆਪ ਨਹੀਂ ਸੀ ਲੱਗਦਾ ਕਿ ਅਸੀਂ ਘਰ ਪਹੁੰਚ ਜਾਵਾਂਗੇ।
ਅੱਛਾ ਜੀ।
ਹਾਂਜੀ, ਸਾਡੇ ਸਰਦਾਰ ਜੀ ਹੁਣੀ ਆਪ ਗਏ ਸੀ ਨਾ ਜੰਗ ਦੇ ਵਿੱਚ, ਉਹ ਸਾਨੂੰ ਛੱਡ ਕੇ ਚਲੇ ਗਏ, ਜਾਂਦੇ ਕਹਿ ਕੇ ਗਏ ਆ ਵੀ ਆ ਸਾਂਭੋ ਆਪਦੀ ਕੁੜੀ ਅਤੇ ਸਾਡਾ ਕੋਈ ਪਤਾ ਨਹੀਂ ਆਈਏ ਕਿ ਨਾ ਆਈਏ।
ਅੱਛਾ ਜੀ। ਹਾਂਜੀ। ਅੱਛਾ, ਤੇ ਸਰਦਾਰ ਜੀ ਫੌਜੀ ਸੀਗੇ?
ਹਾਂਜੀ, ਫੌਜੀ ਸੀ।
ਉਹਨਾਂ ਦਾ ਕੀ ਨਾਮ ਸੀਗਾ?
ਸਰਦਾਰ ਇੰਦਰ ਸਿੰਘ।
ਸਰਦਾਰ ਇੰਦਰ ਸਿੰਘ। ਅੱਛਾ, ਫੌਜ 'ਚ ਸੀਗੇ, ਉਹ ਲੜਾਈ ਤੇ ਚਲੇ ਗਏ ਤੇ ਆਪਣੇ ਤੁਹਾਨੂੰ ਘਰੇ ਛੱਡ ਗਏ ਸੀਗੇ।
ਘਰੇ ਛੱਡ ਗਏ, ਹਾਂਜੀ।
ਅੱਛਾ, ਕੋਈ ਗੱਲ ਕੋਈ ਯਾਦ ਹੋਵੇ ਜੋ ਚੀਜ਼ਾਂ ਤੁਸੀਂ ਦੇਖੀਆਂ ਆ ਆਪਣੀ ਹੋਸ਼ ਦੇ ਵਿੱਚ? ਤੁਸੀਂ ਦੱਸਿਆ ਸੀਗਾ ਵੀ ਅਸੀਂ ਛੋਟੇ ਜਿਹੇ ਹੁੰਦੇ ਸੀ, 4, 4.5 ਸਾਲ ਦੀ ਜਦੋਂ ਸੀਗੀ, ਉਦੋਂ ਦੀ ਵੀ ਮਾੜੀ ਮਾੜੀ ਯਾਦ ਹੈਗਾ, ਕੋਈ ਯਾਦ ਸੁਣਾਓ ਉਦੋਂ ਦੀ ਕੋਈ ਯਾਦ ਹੋਵੇ।
ਉਦੋਂ ਦੇ ਆਈ ਆ। ਸਾਡਾ ਪਿੰਡ ਨਾ ਇੰਦਗੜ੍ਹ ਸੀ ਧਰਮਕੋਟ ਦੇ ਜ਼ਿਲ੍ਹੇ ਵਿੱਚ। ਉੱਥੇ ਜਦੋਂ ਫਿਰ ਗੁਰਦੁਆਰੇ ਦੇ ਵਿੱਚ ਨਾ ਮੁਸਲਮਾਨ ਪਾ ਕੇ ਆ ਗਏ ਚੋਲੇ, ਚੋਲੇ ਪਾ ਕੇ ਆ ਗਏ ਅਤੇ ਉੱਥੇ ਗੁਰਦੁਆਰੇ ਨੂੰ ਅੱਗ ਲਾ ਦਿੱਤੀ ਅਤੇ ਉੱਥੇ ਅਲੀ ਅਲੀ ਬੋਲੇ ਸੋ ਨਿਹਾਲ ਬੋਲਣ ਲੱਗ ਗਏ। ਫਿਰ
ਅੱਛਾ, ਮਤਲਬ ਵੀ ਉਹ ਜਿਹੜੇ ਨਕਲੀ ਨਿਹੰਗ ਸਿੰਘ ਬਣ ਕੇ ਆਏ ਸੀਗੇ, ਉਹ ਬੋਲੇ ਸੋ ਨਿਹਾਲ ਦੇ ਨਾਰੇ ਲਗਾਏ ਉਹਨਾਂ ਨੇ ਵਿੱਚੋਂ ਕੁਝ ਕਈਆਂ ਨੇ ਉੱਥੋਂ ਵੀ ਫੜੇ ਗਏ ਉਹ।
ਅਲੀ ਅਲੀ ਦੇ ਲਾ ਦਿੱਤੇ, ਉੱਥੋਂ ਫੜੇ ਗਏ ਉਹ ਫਿਰ।
ਹਾਂਜੀ ਹਾਂਜੀ।
ਹਾਂਜੀ, ਫਿਰ ਸਾਡੇ ਪਿੰਡ ਦੇ ਵਿੱਚੋਂ ਲੋਹਗੜ੍ਹ ਪਿੰਡ ਦੇ ਵਿੱਚ ਰਹਿੰਦਾ ਸੀ ਸਰਦਾਰ ਰਤਨ ਸਿੰਘ, ਉਹਨਾਂ ਨੂੰ ਸਰਕਾਰੀ ਰਾਈਫਲ ਮਿਲੀ ਹੋਈ ਸੀਗੀ।
ਅੱਛਾ ਜੀ।
ਉਹ ਫਿਰ ਉੱਥੇ ਪਹੁੰਚ ਗਿਆ ਜਦੋਂ ਗੋਲੀਆਂ ਚੱਲਣ ਲੱਗ ਗਈਆਂ ਅਤੇ ਉਹ ਤਾਂ ਨਿਹੰਗ ਤਾਂ ਉਹ ਤਾਂ ਭੱਜ ਗਏ, ਕੁਛ ਮਾਰੇ ਵੀ ਗਏ, ਕੁਛ ਭੱਜ ਵੀ ਗਏ। ਫਿਰ ਉਹ ਕਿਰਪਾਨਾਂ ਅਤੇ ਬਰਛਿਆਂ ਨਾਲ ਲੜਾਈਆਂ ਹੋਈਆਂ।
ਅੱਛਾ ਜੀ।
ਹਾਂਜੀ, ਇਹ ਦੇਖੀਆਂ ਸੀ।
ਤੇ ਮਾਤਾ ਜੀ, ਇਹ ਜਦੋਂ ਪਾਕਿਸਤਾਨ ਦੇ ਨਾਲ ਲੜਾਈ ਹੋਈ ਸੀਗੀ ਤੇ ਉਧਰੋਂ ਵੀ ਬਹੁਤ ਸਾਰੇ ਘਰ ਜਿਹੜੇ ਉੱਜੜ ਕੇ ਆਏ ਸੀਗੇ ਤੇ ਇਧਰੋਂ ਵੀ ਉਧਰ ਚਲੇ ਗਏ ਆ ਜਿਹੜੇ ਮੁਸਲਮਾਨ ਸੀਗੇ, ਕੁਝ ਇਦਾਂ ਦਾ ਵਾਕਿਆ ਯਾਦ ਹੈਗਾ ਕੋਈ, ਜਿਹੜੇ ਉਧਰੋਂ ਮੁਸਲਮਾਨ ਆਏ ਹੋਣ ਜਾਂ ਉਧਰਲੇ ਹਿੰਦੂ ਜਾਂ ਸਿੱਖ ਉਧਰੋਂ ਆਏ ਹੋਣ?
ਹਾਂਜੀ, ਉੱਧਰੋਂ ਜਿਹੜੇ ਇੱਕ ਬਾਣੀਏ ਸੀਗੇ ਸਾਡੇ ਪਿੰਡ ਆਏ ਹੋਏ, ਉਹ ਗੱਲਾਂ ਕਰਦੀ ਹੁੰਦੀ ਸੀ ਮਾਤਾ। ਉਹਨੇ ਕਹਿਣਾ ਜਦੋਂ ਮੈਂ ਬੈਠੀ ਗਲੋਟੇ ਟੇਰਦੀ ਸੀਗੀ, ਮੇਰਾ ਮੁੰਡਾ ਦੁਕਾਨ ਤੋਂ ਆਇਆ, ਆ ਕੇ ਕਹਿਣ ਲੱਗਾ ਮਾਤਾ ਇਹਨੂੰ ਸਿੱਟ, ਖੜ੍ਹੀ ਹੋ ਜਾ ਉੱਠ ਕੇ। ਹਾਂਜੀ, ਮੈਂ ਕਿਹਾ ਨਾ ਵੇ, ਇਹ ਅੱਟੀਆਂ ਖਰਾਬ ਹੋ ਜਾਣਗੀਆਂ, ਇਹਨਾਂ ਨੂੰ ਮੈਂ ਨਾਲ ਜੋੜ ਦਿਆਂ। ਕਹਿੰਦਾ ਮਾਤਾ ਇਹ ਪਤਾ ਨਹੀਂ ਕਿਹਨੇ ਸਾਂਭਣੀਆਂ, ਤੂੰ ਉੱਠ ਆਪਾਂ ਚੱਲੀਏ, ਆਪਾਂ ਘਰ ਛੱਡ ਕੇ ਚੱਲ ਰਹੇ ਹਾਂ। ਕਹਿੰਦੀ ਉਸ ਟਾਈਮ ਸਾਡਾ ਪੁੱਛਿਆ ਹੀ ਜਾਂਦਾ ਸੀ ਮਨ ਵੀ ਪਤਾ ਨਹੀਂ ਕੀ ਬਣਨਾ ਸਾਡੇ ਨਾਲ, ਕੀ ਨਹੀਂ ਬਣਨਾ। ਹਾਂਜੀ,
ਮਾਤਾ ਜੀ, ਉਦੋਂ ਛੋਟੇ ਛੋਟੇ ਜਿਹੜੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਸੀ ਖਾਸ ਕਰਕੇ, ਤੇ ਉਹਨਾਂ ਨੂੰ ਕਹਿ ਦਿੰਦੇ ਸੀ ਵੀ ਇਹਨਾਂ ਨੂੰ ਇੱਥੇ ਹੀ ਛੱਡ ਦਿਓ ਜਾਂ ਰਸਤੇ 'ਚ ਹੀ ਦਰਿਆ 'ਚ ਸੁੱਟ ਦਿਓ ਜਾਂ ਇਹਨਾਂ ਨੂੰ ਮਾਰ ਹੀ ਦਿਓ ਗਲਾ ਘੋਟ ਕੇ, ਵੀ ਕਿਉਂਕਿ ਕੁੜੀਆਂ ਨੂੰ ਉਦੋਂ ਵੀ ਬੋਝ ਸਮਝਿਆ ਜਾਂਦਾ ਹੁੰਦਾ ਸੀਗਾ। ਇਦਾਂ ਦਾ ਕੁਝ ਵਾਕਿਆ ਹੁੰਦਾ ਸੀਗਾ?
ਮੈਂ ਜੀ ਇਹੋ ਜਿਹਾ ਨਹੀਂ ਸੁਣਿਆ ਉਦੋਂ। ਸਾਡੇ ਵੇਲੇ ਤਾਂ ਮੈਨੂੰ ਤਾਂ ਸੁੱਖਾਂ ਸੁੱਖ ਲਿਆ ਸੀ।
ਅੱਛਾ ਜੀ।
ਹਾਂਜੀ, ਮੇਰੀਆਂ ਭੈਣਾਂ ਚਾਰ ਮਰ ਗਈਆਂ ਸੀ, ਮੇਰੇ ਸੁੱਖਾਂ ਸੁੱਖ ਕੇ ਮੈਨੂੰ ਲਿਆ ਸੀ ਇਹਨਾਂ। ਮੇਰੇ ਸਮਝ 'ਚ ਨਹੀਂ ਹੈਗੀ, ਮੈਂ ਦੇਖੀ ਇਹੋ ਜਿਹਾ। ਹਾਂਜੀ।
ਤੇ ਕੁਛ ਕੋਈ ਹੋਰ ਕੋਈ ਯਾਦ ਹੋਵੇ, ਕਿਉਂਕਿ ਹੁਣ ਲੋਕ ਤਾਂ ਬੜੇ ਕਹਿੰਦੇ ਨੇ ਵੀ ਜੰ//ਗ ਲੱਗਣੀ ਚਾਹੀਦੀ ਆ ਭਾਰਤ ਤੇ ਪਾਕਿਸਤਾਨ ਦੀ, ਤੇ ਬਹੁਤ ਸਾਰੇ ਲੋਕ ਜਿਹੜੇ ਸਿਆਣੇ ਨੇ ਉਹ ਇਹ ਵੀ ਚਾਹੁੰਦੇ ਨੇ ਵੀ ਜੰ//ਗ ਨਾ ਲੱਗੇ, ਕਿਉਂਕਿ ਜੰ//ਗ ਦੇ ਨਾਲ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੁੰਦਾ, ਉਲਟਾ ਨੁਕਸਾਨ ਹੀ ਹੁੰਦਾ ਆ, ਕਿਉਂਕਿ ਉੱਧਰਲੇ ਲੋਕ ਇੱਧਰਲੇ ਲੋਕ ਚਾਹੇ ਹੁਣ ਆਪਣੇ ਆਪਣੇ ਹੀ ਧਰਮਾਂ ਨੂੰ ਮੰਨਦੇ ਨੇ ਜਾਂ ਆਪਣੇ ਦੇਸ਼ ਨੂੰ ਪਿਆਰ ਕਰਦੇ ਨੇ, ਪਰ ਨੁਕਸਾਨ ਤਾਂ ਦੋਨਾਂ ਦੇਸ਼ਾਂ ਦਾ ਹੀ ਹੁੰਦਾ।
ਹਾਂ, ਦੋਵਾਂ ਦਾ ਨੁਕਸਾਨ ਤਾਂ ਬਹੁਤ ਹੁੰਦਾ। ਕਿਸੇ ਦੇ ਬੱਚੇ ਰਹਿ ਜਾਂਦੇ ਹੈ, ਕਿਸੇ ਦੇ ਮਾਂ ਬਾਪ ਰਹਿ ਜਾਂਦਾ, ਕੋਈ ਨਾਲ ਨਹੀਂ ਲਿਆ ਸਕਦਾ। ਇਸ ਟਾਈਮ ਸਾਡੇ ਨਾਲ ਨਾ ਫੌਜ ਦੇ ਵਿੱਚ ਹੀ ਰਹਿੰਦੇ ਸੀਗੇ, ਉਹ ਗੱਲਾਂ ਕਰਦੀ ਹੁੰਦੀ ਸੀਗੀ। ਉਹ ਕਹਿੰਦੀ ਸੀ ਅਸੀਂ ਤਿੰਨ ਭੈਣ ਭਰਾ ਸੀਗੇ, ਅਸੀਂ ਪਾਕਿਸਤਾਨ ਦੇ ਵਿੱਚੋਂ ਗੱਡੇ ਦੇ ਉੱਤੇ ਸਮਾਨ ਲੱਦ ਲਿਆ ਆਪਣਾ। ਰਾਹ ਦੇ ਵਿੱਚ ਜਦੋਂ ਅਸੀਂ ਤੁਰੇ ਆਉਂਦੇ ਹਾਂ ਅਤੇ ਕਾਫਲੇ ਆ ਗਏ, ਕਾਫਲੇ ਆ ਗਏ, ਅਸੀਂ ਭਰਾ ਮੇਰਾ ਬਿਮਾਰ ਸੀ, ਛੱਡ ਕੇ ਭੱਜ ਗਏ। ਮੇਰਾ ਭਰਾ ਦੀ ਉੱਚੀ ਉੱਚੀ ਚੀਕਾਂ ਮਾਰਨ ਲੱਗ ਗਿਆ ਵੀ ਮੈਨੂੰ ਤੁਸੀਂ ਇੱਥੇ ਛੱਡ ਕੇ ਭੱਜ ਚੱਲੇ ਹੁਣ। ਅਤੇ ਅਸੀਂ ਆਂਦੇ ਭੱਜ ਗਏ। ਜਦੋਂ ਫਿਰ ਉਹ ਕਾਫਲਾ ਲੰਘ ਗਿਆ, ਅਸੀਂ ਫੇਰ ਪਹੁੰਚ ਗਏ ਆਪਦੇ ਭਰਾ ਦੇ ਕੋਲੇ। ਜਦੋਂ ਥੋੜ੍ਹੀ ਦੇਰ ਅੱਗੇ ਗਏ, ਫੇਰ ਕਾਫਲਾ ਮੂਹਰੇ ਮਿਲ ਗਿਆ ਸਾਨੂੰ। ਕਹਿੰਦੇ ਫੇਰ ਅਸੀਂ ਆਪ ਛੱਡ ਕੇ ਭੱਜਣ ਭੱਜਣ ਲੱਗੇ ਅਤੇ ਮੇਰੇ ਭਰਾ ਨੇ ਪ੍ਰਾਣ ਛੱਡ ਦਿੱਤੇ।
ਅੱਛਾ।
ਹਾਂਜੀ। ਫਿਰ ਆਂਦੇ ਅਸੀਂ ਆਸੇ ਪਾਸੇ ਭੱਜ ਗਏ। ਜਦੋਂ ਫੇਰ ਲੰਘ ਗਏ ਆ, ਫਿਰ ਆਂਦੇ ਅਸੀਂ ਉੱਥੇ ਵੀ ਕੱਖ ਫੂਸ ਇਕੱਠੇ ਕਰਕੇ ਉੱਥੇ ਅੱਗ ਲਾ ਕੇ ਉਵੇਂ ਤੁਰ ਆਏ।
ਅੱਛਾ।
ਹਾਂਜੀ। ਉਹਨਾਂ ਨੇ ਵੀ ਉਹ ਦਿਨ ਸਾਨੂੰ ਭੁੱਲ ਨਹੀਂ ਸਕਦੇ ਹੈਗੇ। ਉਹ ਸਾਡੇ ਨਾਲ ਫੌਜ 'ਚ ਰਹਿੰਦੇ ਹੁੰਦੇ ਸੀਗੇ ਕੁਆਟਰਾਂ ਦੇ ਵਿੱਚ।
ਅੱਛਾ ਜੀ। ਮਤਲਬ ਵੀ ਲੱਕੜ ਵੀ ਨਹੀਂ ਲੱਭੀ ਉੱਥੇ, ਜਦੋਂ ਉਹ ਪੂਰਾ ਹੋ ਗਿਆ ਤੇ ਫਿਰ ਉਹਨੂੰ ਪਰਾਲੀ ਪਰੂਲੀ ਇਕੱਠੀ ਕਰਕੇ
ਨਹੀਂ ਜੀ, ਲੱਕੜ ਨਹੀਂ ਲੱਭੀ। ਬਸ ਉਹ ਘਾਹ ਫੂਸ ਇਕੱਠਾ ਕਰਕੇ ਅਤੇ ਅੱਗ ਲਾ ਕੇ ਉੱਠਿਆ ਜੀ।
ਦੇਖੋ ਕਿਸ ਤਰ੍ਹਾਂ ਦੇ ਹਾਲਾਤ ਹੋਏ ਹੋਣਗੇ, ਕਿਉਂਕਿ ਦੇਖੋ ਬਿਆਨ ਨਹੀਂ ਕੀਤੇ ਜਾ ਸਕਦੇ। ਮਾਤਾ ਜੀ ਵੀ ਇਮੋਸ਼ਨਲ ਥੋੜ੍ਹੇ ਜਿਹੇ ਹੋ ਗਏ ਆ। ਹੁਣ ਚੱਕਰ ਇਹ ਹੈ ਵੀ ਦਿਨ ਜਦੋਂ ਯਾਦ ਆ ਜਾਂਦੇ ਨੇ ਤੇ ਉਦੋਂ ਸਹਿਣਾ ਬਹੁਤ ਔਖਾ ਹੋ ਜਾਂਦਾ ਆ। ਨਾਲ ਦਾ ਜੰਮਿਆ ਹੋਇਆ ਭਰਾ ਜਦੋਂ ਅੱਖਾਂ ਦੇ ਸਾਹਮਣੇ ਦਮ ਤੋੜਦਾ ਆ ਤੇ ਉੱਥੇ ਵੀ ਉਹਨੂੰ ਅੰਤਿਮ ਸੰਸਕਾਰ ਕਰਨ ਵਾਸਤੇ ਵੀ ਉੱਥੇ ਕੋਈ ਵਿਧੀ ਨਹੀਂ, ਕੋਈ ਵਿਧਾਨ ਨਹੀਂ, ਕੋਈ ਲੱਕੜ ਨਹੀਂ, ਕੋਈ ਕੁਛ ਨਹੀਂ, ਉਹ ਉਲਟਾ ਉਹਨੂੰ ਪਰਾਲੀਆਂ ਦੇ ਨਾਲ ਉੱਧਰੋਂ ਮਾੜੇ ਮੋਟਾ ਇਕੱਠਾ ਕਰਕੇ ਜਿਹੜਾ ਉਹਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਮਾਤਾ ਜੀ, ਬਹੁਤ ਇਮੋਸ਼ਨਲ ਸਟੋਰੀ ਹੈ ਤੁਹਾਡੀ। ਹੁਣ ਤੁਸੀਂ ਕਿੰਨੇ ਭੈਣ ਭਾਈ ਸੀਗੇ?
ਅਸੀਂ ਚਾਰ ਭੈਣ ਭਾਈ।
ਅੱਛਾ, ਸਾਰੇ ਉੱਧਰ ਹੀ ਸੀਗੇ ਪਾਕਿਸਤਾਨੀ?
ਨਹੀਂ ਜੀ, ਅਸੀਂ ਇੱਧਰ ਹੀ ਸੀਗੇ, ਅਸੀਂ ਤਾਂ ਇੱਧਰ ਨਹੀਂ ਹੈ।
ਅੱਛਾ, ਹਾਂਜੀ।
ਹਾਂਜੀ।
ਤੇ ਫਿਰ ਉੱਧਰਲੀਆਂ ਕੋਈ ਦੱਸੋ ਵੀ ਤੁਹਾਡੇ ਜਿਹੜੇ ਮਾਤਾ ਪਿਤਾ ਜੀ ਜਦੋਂ ਆਏ ਸੀਗੇ ਇੱਧਰ ਤੇ ਉਦੋਂ ਕੀ ਹਾਲਾਤ?
ਨਹੀਂ, ਮਾਤਾ ਪਿਤਾ ਵੀ ਸਾਡੇ ਇੱਧਰ ਹੀ ਸੀਗੇ।
ਹਾਂ, ਮਤਲਬ ਤੁਸੀਂ ਜੰਗਾਂ ਦੇਖੀਆਂ ਨੇ ਆਪਣੀ ਅੱਖੀ?
ਹਾਂਜੀ, ਉਹ ਵੀ ਇੱਧਰ ਹੀ ਸੀਗੇ। ਜੰਗਾਂ ਦੇਖੀਆਂ, ਅੱਖੀਂ ਦੇਖੀਆਂ ਜੀ। ਇਹ 65 ਵਾਲੀ ਅੱਖੀਂ ਦੇਖੀ ਆ ਜੋ ਬੰਬਾਰੀ ਬਾਈ ਜੋ ਸਾਨੂੰ ਛੱਡ ਕੇ। ਮੇਰੇ ਵੱਡੀ ਬੇਟੀ ਮੇਰੀ ਆਪਣੇ ਕਿਰਨ ਦੀ ਭੂਆ ਜੀ ਹੈ, ਅਤੇ ਉਹ 2.5 ਸਾਲ ਦੇ ਸੀਗੇ ਅਤੇ ਇਹਦਾ ਡੈਡੀ 6 ਮਹੀਨੇ ਦਾ ਸੀ 65 ਦੀ ਲੜਾਈ ਵੇਲੇ।
ਹਾਂਜੀ ਹਾਂਜੀ। ਹਾਂ। ਅੱਛਾ ਜੀ।
ਅਤੇ ਸਾਨੂੰ ਹੀ ਪਤਾ ਜਿਸ ਤਰ੍ਹਾਂ ਅਸੀਂ ਘਰ ਰਹੇ ਹਾਂ, ਫਿਰ 3 ਮਹੀਨੇ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ ਸਾਨੂੰ, ਨਾ ਕੋਈ ਚਿੱਠੀ ਨਾ ਕੁਛ ਨਹੀਂ ਆਇਆ 3 ਮਹੀਨੇ।
ਅੱਛਾ ਜੀ।
3 ਮਹੀਨੇ ਤੋਂ ਬਾਅਦ ਦੇ ਵਿੱਚ ਫਿਰ ਇਹਨਾਂ ਦਾ ਇੱਕ ਚਿੱਠੀ ਆਈ ਸਾਨੂੰ ਵੀ ਅਸੀਂ ਬਾਰਡਰ 'ਤੇ ਹਾਂ ਅਤੇ ਠੀਕ ਠਾਕ ਹੈਗੇ ਹਾਂ। ਫਿਰ ਸਾਡੇ ਜਾਨ ਪਈ, ਸਾਡਾ ਸਾਰਾ ਟੱਬਰ ਐਂ ਰੋ ਰਿਹਾ ਸੀਗਾ ਵੀ ਹੈ ਨਹੀਂ ਗੇ। ਇੰਨੀ ਜੰ//ਗ ਹੁੰਦੀ ਸੀ ਕਿ ਉਹ ਰੇਡੀਓ ਹੁੰਦੇ ਸੀ ਉਦੋਂ, ਰੇਡੀਓ ਵਿੱਚ ਸੁਣਦੇ ਰਹਿੰਦੇ ਸੀਗੇ।
ਉਦੋਂ ਕੋਈ ਟੀਵੀ ਨਹੀਂ ਸੀ ਹੁੰਦਾ, ਸਿਰਫ ਰੇਡੀਓ ਦੇ ਉੱਤੇ ਜਿਹੜੀ ਖਬਰ ਆਣੀ ਫੇਰ ਹੀ ਪਤਾ ਲੱਗਦਾ ਸੀਗਾ।
ਰੇਡੀਓ 'ਤੇ ਆਉਂਦੀ ਹੁੰਦੀ ਸੀਗੀ, ਉਹ ਹੀ ਸੁਣਦੇ ਹੁੰਦੇ ਸੀਗੇ।
ਤੇ ਮਾਤਾ ਜੀ, ਜਦੋਂ ਲੜਾਈ ਲੱਗੀ ਸੀ ਉਦੋਂ ਹਾਲਾਤ ਕੀ ਹੁੰਦੇ ਸੀ ਆਪਣੇ ਦੇਸ਼ ਦੇ, ਵੀ ਰਾਸ਼ਨ ਪਾਣੀ ਜਾਂ ਕੋਈ ਹੋਰ ਲਾਈਟਾਂ ਬੰਦ ਕਰਵਾ ਦਿੰਦੇ ਹੁੰਦੇ ਸੀ ਉਸ ਟਾਈਮ ਤੇ?
ਹਾਂਜੀ, ਲਾਈਟਾਂ, ਹਾਂਜੀ, ਉਦੋਂ ਮੇਰੇ ਸਮੇਂ ਤਾਂ 65 ਵਿੱਚ 3 ਮਹੀਨੇ ਬੰਦ ਰਹੀਆਂ ਲਾਈਟਾਂ।
ਅੱਛਾ ਜੀ।
ਹਾਂਜੀ, ਬਸ ਇਸ ਰੈਸਟ ਕਰੇ ਮੈਂ ਰੋਟੀ ਬਣਾ ਲੈਣੀ ਹੈ, ਚੁੱਲ੍ਹੇ ਸਭ ਬੰਦ ਕਰ ਦੇਣੇ ਆ।
ਅੱਛਾ, ਮਤਲਬ ਵੀ 5-6 ਵਜੇ ਸਭ ਕੁਝ ਬੰਦ
ਬੰਦ ਕਰ ਦਿੰਦੇ ਸੀਗੇ। ਹਾਂਜੀ, ਅਤੇ ਰਾਤ ਨੂੰ ਲਾਈਟਾਂ ਸਾਰੀ ਰਾਤ ਬੰਦ ਰਹਿੰਦੀਆਂ ਸੀਗੀਆਂ। ਹਾਂਜੀ।
ਅੱਛਾ, ਤੇ ਦਿਨ ਨੂੰ ਫਿਰ ਲੋਕ ਕੰਮਾਂ ਕਾਰਾਂ ਤੇ ਜਾਂਦੇ ਸੀ ਜਾਂ ਕਿੱਦਾਂ ਵੀ ਹਲੇ ਬਿਲਕੁਲ?
ਕੰਮ ਤਾਂ ਚੱਲਦੇ ਹੀ ਨਹੀਂ ਸੀਗੇ।
ਹਾਂ।
ਕੋਈ ਘਰੇ ਬੈਠਾ ਰਹਿੰਦਾ ਸੀਗਾ, ਕੋਈ ਕਿਤੇ ਜਾਣਾ ਆਉਣਾ ਜਾ ਆਉਂਦੇ ਸੀਗੇ। ਹਾਲਤ ਬਹੁਤ ਖਰਾਬ ਸੀ ਉਦੋਂ ਵੀ।
ਅੱਛਾ ਜੀ।
ਹਾਂਜੀ।
ਤੇ ਫਿਰ ਉਸ ਤੋਂ ਇਲਾਵਾ ਫਿਰ ਹੁਣ ਸਰਕਾਰ ਵੱਲੋਂ ਫਿਰ ਕੋਈ ਸਹੂਲਤਾਂ ਅਨਾਉਂਸਮੈਂਟ ਕੀਤੀ ਜਾਂਦੀ ਹੋਣੀ ਆ ਉਦੋਂ ਵੀ ਆਪਣੀਆਂ ਲਾਈਟਾਂ ਬੰਦ ਕਰ ਲਓ ਤੇ?
ਹਾਂਜੀ ਹਾਂਜੀ, ਗੁਰਦੁਆਰਿਆਂ ਦੇ ਵਿੱਚ ਅਲੌਸਮੈਂਟ ਹੁੰਦੀ ਸੀ ਉਦੋਂ, ਗੁਰਦੁਆਰਿਆਂ 'ਚ ਸਾਰਿਆਂ 'ਚ ਹੁੰਦੀ ਸੀ ਅਲੌਸਮੈਂਟ ਵੀ ਆਪਣੀਆਂ ਬੱਤੀਆਂ ਬੰਦ ਰੱਖੋ, ਬਾਹਰ ਨਾ ਨਿਕਲੋ, ਇਕੱਠੇ ਹੋ ਕੇ ਨਾ ਖੜ੍ਹੋ ਕਿਤੇ।
ਮਾਤਾ ਜੀ, ਕਦੇ ਇਦਾਂ ਹੋਇਆ ਵੀ ਕਿਸੇ ਘਰ ਦੀ ਲਾਈਟ ਜਗਦੀ ਹੋਵੇ ਤੇ ਉਧਰੋਂ ਬੰਬ ਉੱਤੇ ਡਿੱਗ ਪਿਆ ਹੋਵੇ ਜਾਂ ਸੁੱਟਤਾ ਹੋਵੇ ਦੂਸਰੇ ਮੁਲਕ ਨੇ?
ਨਹੀਂ, ਇਹੋ ਜਿਹਾ ਉਦੋਂ ਨਹੀਂ ਸੁਣਿਆ ਕੋਈ ਵੀ।
ਮਤਲਬ ਵੀ ਉਦੋਂ ਲੋਕ ਕਾਨੂੰਨ ਦੀ ਗੱਲ ਮੰਨਦੇ ਸੀਗੇ। ਤੇ ਆ ਹੁਣ ਅੱਜ ਕੱਲ੍ਹ ਤਾਂ ਦੇਖਿਆ ਵੀ ਹੁਣ ਜਦੋਂ ਬਲੈਕ ਆਊਟ ਹੋਇਆ ਵੀ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਆ, ਲਾਈਟਾਂ ਬੰਦ ਕਰਨ ਨੂੰ ਕਿਹਾ ਗਿਆ ਤੇ ਲੋਕੀ ਤਾਂ ਵੀ ਨਹੀਂ ਬੰਦ ਕਰਦੇ ਹੈਗੇ ਲਾਈਟਾਂ ਤੇ ਮੋਬਾਈਲ ਜਗਾ ਕੇ ਕੋਠੇ ਚੜ੍ਹ ਜਾਂਦੇ ਆ।
ਹਾਂਜੀ ਹਾਂਜੀ, ਹੁਣ ਨਹੀਂ ਕਰਦੇ, ਹੁਣ ਤਾਂ ਬੱਤੀਆਂ ਬਾਹਰਲੀਆਂ ਵੀ ਜਗਦੀਆਂ ਰਹਿੰਦੀਆਂ। ਅੱਜ ਜਿੱਦਣ ਜੰਗ ਸ਼ੁਰੂ ਹੋਈ ਹੈ ਨਾ, ਉਸ ਦਿਨ ਮੈਨੂੰ ਤਾਂ ਬਸ ਇਸ ਤਰ੍ਹਾਂ ਹੋ ਗਿਆ ਸੀਗਾ ਵੀ ਉਹ ਟਾਈਮ ਆ ਗਿਆ ਅੱਜ 65 ਵਾਲਾ।
ਹਾਂਜੀ ਹਾਂਜੀ। ਉਹੀ ਪੁਰਾਣੀਆਂ ਗੱਲਾਂ ਯਾਦ ਆ ਗਈਆਂ ਤੁਹਾਨੂੰ।
ਪੁਰਾਣੀ ਗੱਲਾਂ ਯਾਦ ਆ ਗਈਆਂ, ਬਹੁਤ ਮਨ ਖਰਾਬ ਹੋਇਆ ਉਸ ਦਿਨ ਵੀ ਪਤਾ ਨਹੀਂ ਉਦੋਂ ਤਾਂ ਝੱਲ ਲਿਆ, ਹੁਣ ਤਾਂ ਝੱਲਿਆ ਵੀ ਨਹੀਂ ਜਾਣਾ ਇੰਨਾ ਕੁਛ।
ਦੇਖੋ ਮਾਤਾ ਜੀ ਹੁਣ ਇਮੋਸ਼ਨਲ ਹੋ ਰਹੇ ਨੇ ਕਿਉਂਕਿ ਜਦੋਂ ਇਹ ਵਾਲੀ ਜੰਗ ਜਿਹੜੀ ਆ ਹੁਣ ਆ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਜਿਹੜਾ ਤਣਾਅ ਚੱਲ ਰਿਹਾ ਸੀਗਾ, ਉਹਦੇ ਬਾਅਦ ਜਿਹੜਾ ਇਹਨਾਂ ਨੂੰ ਇਹ ਹੋ ਗਿਆ ਸੀ ਵੀ ਪੁਰਾਣਾ ਜਿਹੜੀ ਜੰਗ ਹੈ ਉਹ ਫਿਰ ਲੱਗ ਗਈ, ਉਹੀ ਸਮਾਂ ਫਿਰ ਆ ਗਿਆ। ਤੇ ਹੁਣ ਉਦੋਂ ਤਾਂ ਔਖੇ ਸੌਖੇ ਸੰਭਾਲ ਲਿਆ ਕਿਉਂਕਿ ਉਦੋਂ ਸਿਹਤਾਂ ਵੀ ਕਾਇਮ ਸੀ, ਹੁਣ ਹੈ ਵੀ ਬਜ਼ੁਰਗ ਆ ਤੇ ਹੁਣ ਇੰਨਾ ਝੱਲ ਵੀ ਨਹੀਂ ਹੁੰਦਾ। ਮਾਤਾ ਜੀ, ਉਦੋਂ ਜ਼ਿਆਦਾ ਸਮਾਂ ਖਰਾਬ ਸੀਗਾ ਕਿ ਹੁਣ ਅੱਜ ਦਾ ਜਿਹੜਾ ਲੱਗਦਾ?
ਨਹੀਂ ਜੀ, ਅੱਜ ਦਾ ਸਮਾਂ ਬਹੁਤ ਖਰਾਬ ਹੈ, ਉਦੋਂ ਨਹੀਂ ਸੀ ਇੰਨਾ ਸਮਾਂ ਖਰਾਬ। ਉਦੋਂ ਫਿਰ ਵੀ ਭੈਣ ਭਾਈ ਕਿਸੇ ਨੂੰ ਦੇਖਦੇ ਸੀਗੇ, ਹੁਣ ਨਹੀਂ ਕੋਈ ਦੇਖਦਾ। ਹੁਣ ਜਿਹਦੇ ਕੋਲ ਹੈਗਾ ਉਹ ਖਾ ਲੂਗਾ, ਦੂਸਰਾ ਬੈਠਾ ਰਹੂਗਾ, ਨਹੀਂ ਦੇਊਗਾ ਕੋਈ। ਉਦੋਂ ਵੰਡ ਕੇ ਖਾਂਦੇ ਸੀ ਸਾਰੇ,
ਉਦੋਂ ਵੀ ਮੰਨ ਲਓ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੈਗੀ ਆ ਜਾਂ ਰਾਸ਼ਨ ਨਹੀਂ ਹੈਗਾ ਤੇ ਸਾਰੇ ਇਕੱਠੇ ਹੋ ਕੇ ਉਹਦੀ
ਇਕੱਠੇ ਹੋ ਕੇ ਮਦਦ ਕਰਦੇ ਸੀਗੇ ਸਾਰੇ ਉਹਦੀ। ਹਾਂਜੀ, ਕਰਦੇ ਸੀ, ਬਹੁਤ ਕਰਦੇ ਸੀ ਮਦਦ।
ਕਦੇ ਹਾਲਾਤ ਹੋਏ ਇਸ ਤਰ੍ਹਾਂ ਦੇ ਉਸ ਸਮੇਂ ਦੇ ਵਿੱਚ ਜਦੋਂ ਜੰਗਾਂ ਲੱਗੀਆਂ ਨੇ, ਉਦੋਂ ਤੁਸੀਂ ਸ਼ਾਇਦ ਦੇਖਿਆ ਹੋਊਗਾ ਆਪਣੇ ਵੀ ਉਦੋਂ ਕਿਸੇ ਨਾਲ ਮਾੜਾ ਕੋਈ ਹਾਲਾਤ ਹੋਇਆ ਹੋਵੇ ਤੇ ਉਹਦੀ ਹੈਲਪ ਪਿੰਡ ਵਾਲਿਆਂ ਨੇ ਜਾਂ ਕਿਸੇ ਹੋਰ ਨੇ ਕੀਤੀ ਹੋਵੇ?
ਨਹੀਂ ਸਰ, ਮੇਰੇ ਸਾਹਮਣੇ ਕੋਈ ਨਹੀਂ ਕਿਸੇ ਦੇ ਮੈਂ ਦੇਖਿਆ ਨਹੀਂ ਗਾ, ਨਾ ਸੁਣਿਆ ਸੀਗਾ।
ਤੇ ਹੋਰ ਦੱਸੋ ਕੋਈ ਗੱਲ ਯਾਦ ਆਉਂਦੀ ਹੋਵੇ, ਕੋਈ ਤੁਹਾਡੇ ਬਚਪਨ ਦੀ ਗੱਲ ਯਾਦ ਆਉਂਦੀ ਹੋਵੇ, ਜੰਗਾਂ ਦੇ ਦਿਨਾਂ ਦੀ ਗੱਲ ਯਾਦ ਆਉਂਦੀ ਹੋਵੇ, ਜਾਂ ਜਦੋਂ ਤੁਸੀਂ 22-23 ਸਾਲ ਦੇ ਸੀਗੇ ਉਦੋਂ ਦੀ ਕੋਈ ਜੰਗ ਲੱਗੀ ਹੋਵੇ 1965 ਵਾਲੀ, ਉਦੋਂ ਕੋਈ ਗੱਲ ਯਾਦ ਆਉਂਦੀ ਹੋਵੇ?
ਬਸ ਉਦੋਂ ਦੀਆਂ ਗੱਲਾਂ ਤੇ ਆਹੀ ਯਾਦ ਸੀਗੀਆਂ ਵੀ ਬੱਚੇ ਲੈ ਕੇ ਘਰ ਆ ਗਏ ਅਸੀਂ। 3 ਮਹੀਨੇ ਮੈਂ ਭਰਾਵਾਂ ਦੇ ਘਰ ਰਹੀ ਹਾਂ, 2 ਮਹੀਨੇ, ਅਤੇ ਇੱਕ ਮਹੀਨਾ ਸਹੁਰਿਆਂ ਦੇ ਘਰ ਆਈ ਨੂੰ ਹੋਇਆ ਸੀ ਜਦੋਂ ਚਿੱਠੀ ਆ ਗਈ ਸੀ ਵੀ ਅਸੀਂ ਹੈਗੇ ਹਾਂ। ਸਾਨੂੰ ਤਾਂ ਉਮੀਦ ਹੀ ਨਹੀਂ ਸੀ ਵੀ ਜਦੋਂ ਜੰਗ ਹੋਈ ਸੀਗੀ।
ਤੇ ਉਹਨਾਂ ਦਿਨਾਂ ਦੇ ਵਿੱਚ ਜਦੋਂ ਜੰਗ ਹੋਈ ਸੀਗੀ ਤੇ ਬਹੁਤ ਸਾਰੇ ਜਿਹੜੇ ਫੌਜੀ ਉਹ ਸ਼ਹੀਦ ਵੀ ਹੋ ਗਏ ਹੋਣੇ ਆ ਤੇ ਉਧਰਲੇ
ਬਹੁਤ ਸ਼ਹੀਦ ਹੋਏ ਉਦੋਂ, ਬਹੁਤ ਸ਼ਹੀਦ ਹੋਏ ਆ ਉਦੋਂ ਵੀ। ਹਾਂਜੀ,
ਕਿਉਂਕਿ ਉਹ ਵੀ ਕਈ ਮਾਵਾਂ ਦੇ ਪੁੱਤ ਸੀਗੇ ਤੇ ਔਰਤਾਂ ਦੇ ਘਰ ਪਤੀ ਸੀਗੇ ਜਾਂ ਕਿੱਦਾਂ ਵੀ ਆ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਕੋਈ ਹੈ ਕੋਈ ਅੰਦਾਜ਼ਾ ਉਦੋਂ ਕਿੱਦਾਂ ਦਾ ਮਾਹੌਲ ਹੁੰਦਾ ਸੀ ਜਦੋਂ ਖਬਰ ਆਉਂਦੀ ਸੀਗੀ ਵੀ ਆ ਫਲਾਣਾ ਫੌਜੀ ਸ਼ਹੀਦ ਹੋ ਗਿਆ?
ਮਾਹੌਲ ਤਾਂ ਤੁਹਾਨੂੰ ਪਤਾ ਹੀ ਆ ਫਿਰ, ਜੋ ਮਾਹੌਲ ਤਾਂ ਹੋ ਜਾਏ ਰੋਣਾ ਪਿੱਟਣਾ ਪੈ ਜਾਂਦਾ ਸੀ, ਜਿੱਥੇ ਪਤਾ ਲੱਗ ਜਾਂਦਾ ਸੀ ਵੀ ਇਹ ਹੀ ਨਹੀਂ ਆ। ਹੋਰ ਕੋਈ ਕਿਸੇ ਦੀ ਮਦਦ ਨਹੀਂ ਸੀ ਕਰਦਾ ਇਸ ਵੇਲੇ ਤਾਂ।
ਮਾਤਾ ਜੀ, ਕੀ ਲੱਗਦਾ ਹੈ ਵੀ ਜਿਹੜਾ ਹੁਣ ਆਤੰਕਵਾਦੀਆਂ ਨੇ ਹਮਲਾ ਕੀਤਾ ਆ, ਆਤੰਕਵਾਦ ਤੇ ਤਾਂ ਸਾਰੇ ਹੀ ਕਹਿੰਦੇ ਆ ਵੀ ਕਾਰਵਾਈ ਹੋਣੀ ਚਾਹੀਦੀ ਆ, ਪਰ ਜੰਗ ਲੱਗਣੀ ਚਾਹੀਦੀ ਹੈ ਜਾਂ ਨਹੀਂ?
ਇਹ ਲੋਕੀ ਪਤਾ ਕਿਉਂ ਜੰਗ ਕਹਿੰਦੇ ਲੱਗਣੀ ਚਾਹੀਦੀ ਹੈ? ਵੀ ਜਿਹੜੇ ਇਹਨਾਂ ਨੇ ਉਹ ਮਾਰੇ ਆ ਨਾ, ਜਿਹੜੇ ਉੱਥੇ ਗਏ ਹੋਏ, ਜਿਹੜਾ ਕਰਨਲ ਮਾਰਿਆ, ਉਹਦੇ ਪਿੱਛੇ ਹੀ ਕਹਿ ਰਹੇ ਆ ਵੀ ਜੰਗ ਲੱਗਣੀ ਚਾਹੀਦੀ, ਵੀ ਇਹਨਾਂ ਨੇ ਅਨੱਕਾ ਮਾਰਿਆ ਉਹਨਾਂ ਨੂੰ।
ਹਾਂ, ਮਤਲਬ ਵੀ ਜੰਗ ਦੇ ਵੈਸੇ ਤਾਂ ਹਾਲਾਤ ਮਾੜੇ ਹੀ ਆ ਵੀ ਜੇ ਜੰਗ ਲੱਗਦੀ ਆ ਤਾਂ ਕੰਮਕਾਰ ਬੰਦ ਹੋ ਜਾਂਦੇ ਆ ਤੇ ਹੋਰ ਵੀ ਬਹੁਤ ਨੁਕਸਾਨ,
ਸਭ ਕੁਛ ਹੀ ਬੰਦ ਹੋ ਜਾਂਦਾ, ਕੁਛ ਵੀ ਨਹੀਂ, ਕੋਈ ਕੰਮ ਨਹੀਂ ਚੱਲਦਾ ਅਤੇ ਖਾਣਾ ਕਿੱਥੋਂ ਹੈ? ਜਦੋਂ ਫੈਕਟਰੀਆਂ ਚੱਲਣਗੀਆਂ ਤਾਂ ਬੱਚੇ ਕੰਮ ਕਰਨਗੇ।
ਮਹਿੰਗਾਈ ਵੱਧ ਜਾਂਦੀ ਹੈ।
ਮਹਿੰਗਾਈ ਵਧੀ ਜਾਂਦੀ, ਮਹਿੰਗਾਈ ਤਾਂ ਵੱਧ ਗਈ ਆ। ਸਿਲੰਡਰ ਅੱਜ ਹੀ 950 ਦਾ ਹੋ ਗਿਆ, ਲਿਆ ਅੱਜ 950 ਦਾ।
ਹਾਂਜੀ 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 ਹਾਂਜੀ।
ਹਾਂ, ਅਤੇ ਖਾਣਾ।
ਤੇ ਮਹਿੰਗਾਈ ਵੀ ਵੱਧ ਜਾਂਦੀ ਆ, ਫਿਰ ਸਮਾਨ ਵੀ ਜਿਹੜਾ ਲੋਕ ਸਟੋਰ ਕਰਕੇ ਵੇਚਦੇ ਨੇ, ਹੋਰ ਵੀ ਇਦਾਂ ਦੀਆਂ ਕੋਈ ਚੀਜ਼ਾਂ ਹੁੰਦੀਆਂ ਵੀ ਜਿਹਦੇ ਨਾਲ ਨੁਕਸਾਨ ਹੋ ਜਾਂਦੇ ਆ ਆਪਾਂ ਨੂੰ, ਤੇ ਜਿਹੜੀਆਂ ਜਾਨਾਂ ਜਾਂਦੀਆਂ ਉਹ ਵੱਖਰੀਆਂ।
ਹਾਂਜੀ, ਨੁਕਸਾਨ ਹੋ ਹੀ ਜਾਂਦੇ। ਕੋਈ ਜਿਵੇਂ ਚੀਜ਼ਾਂ ਚਰਦੀਆਂ ਪਈਆਂ ਹੋਈਆਂ, ਉਹ ਖਾ ਲਈਆਂ, ਨਹੀਂ ਫਿੱਟ ਬੈਠੀਆਂ, ਕਿਸੇ ਨੂੰ ਟੱਟੀਆਂ ਲੱਗ ਗਈਆਂ, ਕਿਸੇ ਨੂੰ ਉਲਟੀਆਂ ਲੱਗ। ਹਾਂਜੀ, ਜਦੋਂ 71 ਦੀ ਲੜਾਈ ਹੋਈ ਹੈ, ਸਾਡੇ ਸਰਦਾਰ ਜੀ ਛੁੱਟੀ ਆਏ ਹੋਏ ਸੀਗੇ, ਇੱਕ ਹਫ਼ਤਾ ਹੋ ਗਈ ਸੀ ਆਇਆਂ ਨੂੰ।
ਹਾਂਜੀ।
ਉਦੋਂ ਪਿੱਛੋਂ ਤਾਰ ਆ ਗਈ, ਉਸੇ ਟਾਈਮ ਉਹਨਾਂ ਨੇ ਆਪਦਾ ਬਿਸਤਰਾ ਚੱਕਿਆ ਅਤੇ ਚਲੇ ਗਏ ਆ। ਕਹਿੰਦੇ ਮੇਰਾ ਤਾਂ ਉਹੀ ਟਾਈਮ ਆ ਗਿਆ, ਹਾਂ, ਤੁਸੀਂ ਮਾਤਾ ਜੀ ਉਹਨਾਂ ਨੂੰ ਸਾਂਭੋ।
ਹੂੰ ਹੂੰ। ਅੱਛਾ ਜੀ।
ਹਾਂ, ਸੱਸ ਸਹੁਰੇ ਕੋਲੇ ਸੀਗੀ ਮੈਂ, ਉੱਥੇ ਛੱਡ ਕੇ ਚਲੇ ਗਏ ਸੀਗੇ।
ਤੇ ਕਿੱਦਾਂ ਦਾ ਲੱਗਿਆ ਸੀਗਾ ਉਦੋਂ? ਤਾਂ ਤੁਸੀਂ ਯੰਗ ਹੋਣੇ ਮਾਤਾ ਜੀ, ਉਦੋਂ ਤਾਂ ਜਵਾਨ ਹੋਣੇ ਆ ਤੁਸੀਂ।
ਹਾਂਜੀ। ਹਾਂ, ਹਾਂਜੀ, ਜਵਾਨ ਹੀ ਸੀਗੇ। ਹੁੰਦਾ ਪਤਾ ਤੁਹਾਨੂੰ ਪਤਾ, ਦਿਲ ਤਾਂ ਉਹੋ ਜਿਹੇ ਹੁੰਦੇ ਆ ਨਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ।
ਹਾਂਜੀ, ਤਾਂ ਪਰ ਫਿਰ ਵੀ ਮੇਰਾ ਦਿਲ ਬਹੁਤ ਕਰੜਾ ਸੀਗਾ ਅਤੇ ਬੱਚਿਆਂ ਨੂੰ ਸਾਂਭਦੀ ਰਹੀ ਹਾਂ, ਮਾਂ ਬਾਪ ਨੂੰ ਵੀ ਸਾਂਭਦੀ ਰਹੀ ਹਾਂ ਅਤੇ ਨਹੀਂ ਕਿਸੇ ਨੂੰ ਦੁੱਖ ਨਹੀਂ ਆਉਣ ਦਿੱਤਾ। ਅਤੇ ਉੱਥੋਂ 7 ਮਹੀਨਿਆਂ ਬਾਅਦ ਆਏ ਸੀਗੇ ਜੰਗ ਤੋਂ।
ਜੰਗ ਤੋਂ?
ਹਾਂਜੀ ਹਾਂਜੀ, ਜੋ ਕਿਤੇ ਉਸ ਪਾਸੇ ਭੇਜ ਦਿੰਦੇ ਸੀ, ਕਿਤੇ ਉਸ ਪਾਸੇ ਭੇਜ ਦਿੰਦੇ ਸੀਗੇ, ਬਦਲ ਬਦਲ ਕੇ ਭੇਜਦੇ ਰਹਿੰਦੇ ਸੀ ਨਾ।
ਅੱਛਾ, ਇੰਨੀ ਦੇਰ ਜੰਗ ਚੱਲਦੀ ਰਹੀ? ਹਾਂ, ਮਤਲਬ ਜਗ੍ਹਾ ਬਦਲ ਬਦਲ ਕੇ ਭੇਜਦੇ ਰਹਿੰਦੇ।
ਅਤੇ ਜੰਮੂ ਕਸ਼ਮੀਰ 'ਚ ਹੋਈ ਸੀ ਨਾ ਉਦੋਂ ਲੜਾਈ।
ਹਾਂ, ਜੰਮੂ ਕਸ਼ਮੀਰ ਚ ਹੋਈ ਸੀ।
ਹਾਂ,
ਤੇ ਮਾਤਾ ਜੀ, ਫਿਰ ਉਹ ਉਸ ਜੰਗ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਸੀ, ਕਿੰਨੇ ਕੁ ਆਪਣੇ ਜਵਾਨ ਸ਼ਹੀਦ ਹੋਏ ਸੀਗੇ?
ਉਦੋਂ ਨਹੀਂ ਉਹਦਾ ਨਹੀਂ ਸਾਨੂੰ ਉੱਧਰੋਂ ਪਤਾ ਕਿ ਉਹ ਕਸ਼ਮੀਰ ਵੱਲ ਹੋਏ ਆ। ਉਦੋਂ ਨਾ ਇਹੋ ਜਿਹੀ ਗੱਲ ਦਾ ਪਤਾ ਹੁੰਦਾ ਸੀ ਜ਼ਿਆਦਾ, ਨਾ ਧਿਆਨ ਹੀ ਦੇਈਦਾ।
ਹਾਂ, ਮਤਲਬ ਵੀ ਰੇਡੀਓ ਤੋਂ ਇਲਾਵਾ ਹੋਰ ਕੋਈ ਸਾਧਨ ਨਹੀਂ ਸੀਗਾ।
ਰੇਡੀਓ ਤੋਂ, ਹਾਂਜੀ, ਰੇਡੀਓ 'ਤੇ ਸੁਣਦੇ ਸੀਗੇ, ਹੁਣ ਨਹੀਂ ਪਤਾ ਲੱਗਦਾ ਸੀ।
ਸੋ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ ਤੇ ਜੰਗਾਂ ਦੇ ਹਾਲਾਤ ਬਿਲਕੁਲ ਮਾੜੇ ਨੇ, ਪਰ ਜੰਗਾਂ ਨਹੀਂ ਲੱਗਣੀਆਂ ਚਾਹੀਦੀਆਂ। ਪਰ ਆਤੰਕਵਾਦ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਜਿਹੜੇ ਆਤੰਕਵਾਦੀਆਂ ਨੇ ਨਿਹੱਥੇ ਲੋਕਾਂ ਨੂੰ ਜਾਨੋਂ ਮਾਰ ਮੁਕਾਇਆ ਆ, ਉਹਨਾਂ ਦੇ ਵੀ ਪਰਿਵਾਰ ਵਾਲੇ ਰੋਂਦੇ ਹੋਣਗੇ। ਤੋ ਆਤੰਕਵਾਦੀਆਂ ਦੇ ਉੱਤੇ ਕਾਰਵਾਈ ਤਾਂ ਜ਼ਰੂਰ ਹੋਣੀ ਚਾਹੀਦੀ ਆ। ਮਾਤਾ ਜੀ ਨੇ ਸਾਰੀਆਂ ਆਪਣੀਆਂ ਦੱਸੀਆਂ ਗੱਲਾਂ ਜਿਹੜੀਆਂ ਇਹਨਾਂ ਨੂੰ ਬਚਪਨ ਦੇ ਵਿੱਚ ਯਾਦ ਸੀ ਜਾਂ ਉਹ ਜੋ ਹੁੰਦਾ ਸੀਗਾ ਸਮਾਂ, ਤੇ ਉਹ ਸਮਾਂ ਬੜਾ ਭਿਆਨਕ ਸੀਗਾ। ਹੁਣ ਮਾਤਾ ਜੀ ਨੇ ਇਹ ਵੀ ਗੱਲ ਦੱਸੀ ਹੈ ਵੀ ਜਦੋਂ ਇਸ ਵਾਰੀ ਜਦੋਂ ਜੰ//ਗ ਲੱਗਣ ਦੇ ਅਸਾਰ ਬਣੇ ਸੀਗੇ ਤੇ ਇਹ ਕਹਿੰਦੇ ਨੇ ਵੀ ਸਾਨੂੰ ਗੱਲਾਂ ਯਾਦ ਆ ਗਈਆਂ ਵੀ ਪੁਰਾਣਾ ਵੀ ਸ਼ਾਇਦ ਉਹੀ ਸਮਾਂ ਮੁੜ ਕੇ ਆ ਗਿਆ, ਪਰ ਉਹ ਬੜਾ ਭਿਆਨਕ ਸਮਾਂ ਸੀਗਾ। ਜੰ//ਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ ਤੇ ਟੇਬਲ ਤੇ ਬੈਠ ਕੇ ਵੀ ਗੱਲ ਹੋ ਸਕਦੀ ਹੈ, ਪਰ ਆਤੰਕਵਾਦ ਤੇ ਅਸੀਂ ਬਾਰ-ਬਾਰ ਕਹਿੰਦੇ ਆ ਵੀ ਉਹ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਜਿੰਨੀ ਦੇਰ ਆਤੰਕਵਾਦ ਖਤਮ ਨਹੀਂ ਹੁੰਦਾ, ਉਨੀ ਦੇਰ ਦੋਨਾਂ ਮੁਲਕਾਂ ਵਿਚਾਲੇ ਜਿਹੜੀ ਸ਼ਾਂਤੀ ਆ ਉਹ ਬਹਾਲ ਨਹੀਂ ਹੋ ਸਕਦੀ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.